ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। ਗਿਆਰ੍ਹਵੀਂ ਸਰਕਿਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਐਸ ਬੀ ਦੋ ਸੌ ਚੌਂਹਠ ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵੀ ਰਹੇਗਾ। ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ ਐਸ ਬੀ ਦੋ ਸੌ ਚੌਂਹਠ ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੈ। ਐਸ ਬੀ ਦੋ ਸੌ ਚੌਂਹਠ ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ।